ਸਖਬੀਰ ਬਾਦਲ ਦੇ ਸ਼ਲੋਮਨੀ ਕਾਲੀ ਦਲ ਨੂੰ ਜਿਹੜਾ ਬਹੁਤ ਥੋੜਾ ਜਿਹਾ ਕਾਲੀ ਦਲ ਨੂੰ ਉਹਨੂੰ ਆਦਿ ਇੱਕ ਵੱਡਾ ਝਟਕਾ ਲੱਗਾ ਜਦੋਂ ਉਹਦੇ ਪਾਰਟੀ ਦੇ ਸੀਨੇ ਲਾਗੂ ਬਿਕਰਮਜੀਤ ਸਿੰਘ ਮਜੀਠੀਏ ਦੀ ਜਮਾਨਤ ਅੱਜ ਜਿਹੜੀ ਹੈ ਉਹ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਰੱਦ ਕਰ ਦਿੱਤੀ ਐ ਪਰ ਕੱਲਾ ਰੱਦ ਨਹੀਂ ਕੀਤਾ ਨਾਲ ਇਹ ਵੀ ਕਿਹਾ ਕਿ ਜਿਹੜੇ ਇਸ ਕੇਸ ਦੇ ਵਿੱਚ ਪੁਲਿਸ ਵੱਲੋਂ ਸਬੂਤ ਦਿੱਤੇ ਗਏ ਆ ਉਹ ਬਹੁਤ ਗੰਭੀਰ ਨੇ ਜਿਹੜੇ ਕਾਲੀ ਦਲ ਦੇ ਲੀਡਰ ਜਿਹੜੇ ਬੰਦੇ ਵਿਜੀਠੀਏ ਦੇ ਪੱਖ ਦੇ ਵਿੱਚ ਕਹ ਰਹੇ ਸੀਗੇ ਕਿ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਸਿਆਸੀ ਬਦਲਾਅ ਖੋਦੀ ਕੀਤੀ ਹੈ ਧੱਕਾ ਕੀਤਾ ਅਦਮਾਨ ਜੋਗ ਹਾਈ ਕੋਰਟ ਨੇ ਇਸ ਗੱਲ ਦੇ ਉੱਤੇ ਬਹੁਤ ਬੱਡੀ ਮੋਗ ਲਈ ਹੈ ਕਿ ਮਜੀਠੀਆ ਦੇ ਉੱਤੇ ਜਿਹੜੇ ਦੋਸ਼ ਲਾਏ ਗਏ ਉਹ ਬਿਲਕੁਲ ਸਹੀ ਸੀਗੇ 540 ਕਰੋੜ ਦਾ ਜਿਹੜਾ ਲੈਣ-ਦੇਣ ਹੋਇਆ ਸੀਗਾ ਉਹ ਸਾਰੇ ਸਬੂਤ ਜਿਹੜੇ ਕੋਰਟ ਦੇ ਵਿੱਚ ਦਿੱਤੇ 15 ਦਿਨ ਬਹਿਸ ਚੱਲੀ ਔਰ 15 ਦਿਨ ਬਹਿਸ ਤੋਂ ਬਾਅਦ ਮਾਂਜੋਗ ਕੋਰਟ ਨੇ ਜਿਹੜਾ ਇਹ ਫੈਸਲਾ ਜਿਹੜਾ ਦਿੱਤਾ ਕਾਲੀ ਦਲ ਦੇ ਲੀਡਰ ਇਹ ਹਮੇਸ਼ਾ ਹੀ ਇਹਨਾਂ ਕੋਈ ਇੱਕੋ ਸ਼ਬਦ ਹੈ ਕਿ ਸਿਆਸੀ ਬਦਲਾ ਖੋਦੀ ਹੈ ਜੀ ਤੱਕਾ ਜੀ ਬੈਸ ਕੇਸ ਦੇ ਪਛੋਕਰ ਦੇ ਵਿੱਚ ਜਾਂਦਿਆ ਇਹ ਕਹਿਣਾ ਚਾਹੁੰਦਾ ਕਿ 12 13 ਦੇ ਵਿੱਚ 2012 13 ਦੇ ਵਿੱਚ ਜਦੋਂ ਕਾਲੀ ਦਲ ਦੀ ਸਰਕਾਰ ਸੀਗੀ ਸਰਜਾਤ ਪ੍ਰਕਾਸ਼ ਸਿੰਘ ਬਾਦਲ ਜੀ ਜਦੋਂ ਪੰਜਾਬ ਦੇ ਮੁੱਖ ਮੰਤਰੀ ਸੀਗੇ ਉਸ ਸਮੇਂ ਮਹਾਲੀ ਦੀ ਕੋਰਟ ਦੇ ਵਿੱਚ ਜਦੋਂ ਭੋਲੇ ਨੇ ਸਟੇਟਮੈਂਟ ਦਿੱਤੀ ਸੀਗੀ ਕਿ ਇਸ ਡਰਗ ਦੇ ਧੰਦੇ ਵਿੱਚ ਉਹਨਾਂ ਦੇ ਨਾਲ ਮਜੀਠੀਆਂ ਵੀ ਸ਼ਾਮਲ ਹੈ ਸਾਡੇ ਉਸ ਸਮੇਂ ਕਾਰਵਾਈ ਹੋ ਜਾਂਦੀ ਜੋ ਸਮੇਂ ਫੜ ਕੇ ਮਜੀਠੀਆਂ ਨੂੰ ਜੇਲ੍ਹ ਚ ਬੰਦ ਕੀਤਾ ਜਾਂਦਾ ਅੱਜ ਤੱਕ ਸਰ ਕਿੰਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਦੀ ਜ਼ਿੰਦਗੀ ਜਿਹੜੀ ਬਾਜ਼ਾ ਨਹੀਂ ਸੀਗੀ ਜਿਹੜਾ ਉਸ ਸਮੇਂ ਤੋਂ ਲੈ ਕੇ ਕਾਂਗਰਸ ਦੀ ਸਰਕਾਰ ਤੱਕ ਚਾਚੇ ਭਤੀਜੇ ਦੀ ਸਰਕਾਰ ਤੱਕ ਜਿਹੜਾ ਧੰਦਾ ਚੱਲਦਾ ਰਿਹਾ ਇਹ ਧੰਦੇ ਨੇ ਪੰਜਾਬ ਦੇ ਹਜ਼ਾਰਾਂ ਲੱਖਾਂ ਨੌ ਜਵਾਨਾਂ ਨੂੰ ਮੌਤ ਦੇ ਮੂੰਹ ਵਿੱਚ ਧੱਕ ਦਿੱਤਾ ਔਰ ਉਹਨਾਂ ਦੀਆਂ ਲਾਸ਼ਾਂ ਦੇ ਪੈਸੇ ਵਟ ਕੇ ਇਹ 540 ਕਰੋੜ ਦਾ ਲੈਣ ਦੇ ਜਿਹੜਾ ਇਹ ਹੋਇਆ ਇਹ ਪੈਸਾ ਕਿੱਥੋਂ ਆਇਆ ਨਾ ਸਮਝਦੇ ਇਕ ਦੀ ਗੱਲ ਇਸ ਕਰਕੇ ਮੱਲਾ ਇਹ ਮੈਂ ਕਹਿਣਾ ਕਹਿਣਾ ਚਾਹੁੰਦਾ ਕਿ ਜਿਹੜੀ ਚੀਜ਼ ਇਹ ਗੱਲ ਕਹਿੰਦੇ ਸੀਗੇ ਉਹ ਚੀਜ਼ ਅੱਜ ਬਿਲਕੁਲ ਹਾਈ ਕੋਰਟ ਨੇ ਸਬਦ ਕਰਤੀ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਕੋਈ ਮਤਲਬ ਜਿਹੜਾ ਝੂਠਾ ਕੇਸ ਦੇ ਦੱਜ ਕੀਤਾ ਕੋਈ ਕਿਸੇ ਦੇ ਨਾਲ ਸਿਆਸੀ ਬਦਲਾਖੋਰੀ ਨਹੀਂ ਕੀਤੀ ਜੋ ਕੀਤਾ ਸੀ ਜਿੱਦਾਂ ਦੀ ਫਸਲ ਬੀਜੀ ਸੀ ਬੀਜਟੀਆਂ ਉਹਨਾਂ ਦੀ ਉਹ ਫਸਲ ਹੁਣ ਉਹ ਵੱਢ ਰੇ ਜੋ ਬੀਜੋਗੇ ਉਹੀ ਕਟੋਗੇ ਜੋ ਉਹਨਾਂ ਨੇ ਬੀਜਿਆ ਸੀਗਾ ਉਹ ਹੁਣ ਵੱਢ ਰਿਆ ਔਰ ਲਾਜ਼ਮੀ ਇਸ ਕੇਸ ਦੇ ਵਿੱਚ ਜਦੋਂ ਕੋਰਟ ਇਨਸਾਫ ਕਰੂਗੀ ਸਜ਼ਾ ਹੋਊਗੀ ਉਹ ਤੋਂ ਪੰਜਾਬ ਦੇ ਉਹਨਾਂ ਹਜ਼ਾਰਾਂ ਨੌਜਵਾਨਾਂ ਦੀਆਂ ਮਾਵਾਂ ਜਿਹੜੀਆਂ ਉਹਨਾਂ ਦੇ ਸੇਵਿਆਂ ਦੇ ਬਹਿ ਕੇ ਰੋਂਦੀਆਂ ਜਿਨ੍ਹਾਂ ਦੇ ਪੁੱਤ ਨਸ਼ਿਆਂ ਦਾ ਮਰ ਗਏ ਸੀਗੇ ਸਰ ਉਹ ਕਿਤੇ ਬੰਦ ਉਹਨਾਂ ਦਾ ਸ਼ਾਂਤ ਹੋਊਗਾ ਕਿ ਉਹਨਾਂ ਦੇ ਪੁੱਤਾਂ ਨੂੰ ਨਸ਼ਿਆਂ ਦੇ ਵਿੱਚ ਧੱਕਣ ਵਾਲੇ ਮਜੀਠੀ ਵਰਗੇ ਬੰਦੇ ਨੂੰ ਸਜ਼ਾ ਮਿਲੀ ਹੈ ਜਾਂ ਜਿਹੜੇ ਬਾਕੀ ਉਸ ਸਮੇਂ ਦੇ ਬੰਦੇ ਜੇਲ੍ਹਾਂ ਦੇ ਵਿੱਚ ਬੈਠੇ ਆ ਲੋਕ ਥੋੜਾ ਬੋਤਾ ਉਨ੍ਹਾਂ ਦਾ ਮਨ ਸ਼ਾਂਤ ਹੁੰਦਾ ਕਿ ਯਾਰ ਚਲੋ ਕਿਤੇ ਨਾ ਕਿਤੇ ਦੇ ਸਜਾ ਮਿਲੀ ਕਿਤੇ ਨਾ ਕਿਤੇ ਦੇ ਇਨਸਾਫ ਹੋਇਆ ਕੋਈ ਨਾ ਕੋਈ ਤੇ ਸਰਕਾਰ ਆਈ ਜਿਹੜੇ ਕਹਿੰਦੇ ਸੀ ਲੱਕ ਤੋੜ ਦੇਾਂਗੇ ਗੁੜਕਾ ਸਾਫ ਫੜ ਕੇ ਉਹਨਾਂ ਕੋਲੋਂ ਨਾ ਲੱਕ ਟੁੱਟਿਆ ਨਾ ਲੱਤ ਟੁੱਟੀ ਨਾ ਕੋ ਬਾਹ ਟੁੱਟੀ ਨਾ ਕੋ ਪੈਰ ਟੁੱਟਾ ਉਹ ਤੇ ਚਾਚਾ ਭਤੀਜਾ ਬਣ ਕੇ ਮੁੜ ਕੇ ਸਮਝਦੇ ਗੀ ਗੱਲ ਇਸ ਕਰਕੇ ਜੇਬ ਜੀਠੀਏ ਨੂੰ ਹਿੰਮਤ ਕੀਤੀ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਹਿੰਮਤ ਕੀਤੀ ਔਰ ਬਿਲਕੁਲ ਸਹੀ ਕੀਤੀ ਬਿਲਕੁਲ ਕੋਈ ਸਿਆਸੀ ਬੋਲਾਖੋਦੀ ਨਹੀਂ ਕੁਛ ਨਹੀਂ ਬਿਲਕੁਲ ਸਹੀ ਕੀਤਾ ਸੋ ਅੱਜ ਜਿਹੜੇ ਕਾਲੀ ਰੋਜ਼ ਬੋਲਦੇ ਆ ਜਾਂ ਬੋਲਦੇ ਸੀਗੇ ਕਿ ਜੀ ਸਿਆਸੀ ਬੋਲਾਖੋਦੀ ਹੋਦੀ ਆ ਜੀ ਆਪ ਦੀ ਸਰਕਾਰ ਮਾਨ ਦੀ ਸਰਕਾਰ ਤੱਕੇ ਕਾਦੀ ਆ ਜੀ ਤੱਕੇ ਸ਼ਾਈ ਕਾਦੀ ਆ ਉਹ ਸਾਰੀਆਂ ਚੀਜ਼ਾਂ ਅੱਜ ਕਲੀਅਰ ਹੋ ਗਈਆਂ ਸੋ ਮੈਂ ਚਾਹੁੰਦਾ ਕਿ ਲੋਕਾਂ ਨੂੰ ਇਹ ਆਸ ਵੱਜੀ ਹੈ ਨਹੀਂ ਤੇ ਇਹ ਕਹਿੰਦੇ ਸਾਨੂੰ ਕੌਣ ਫੜ ਸਕਦਾ ਇਹ ਕਹਿੰਦੇ ਸਾਨੂੰ ਵੱਡਿਆਂ ਤੋਂ ਕੌਣ ਹੱਥ ਪਾ ਸਕਦਾ ਕੋਈ ਹੱਥ ਪਾ ਕੇ ਦਿਖਾਵੇ ਚੈਲੰਜ ਕਰਦੇ ਸੀਗੇ ਔਰ ਮੈਂ ਬੜਾ ਖੁਸ਼ ਹੈ ਕਿਦੋਂ ਦਾ ਏ ਡਰਗ ਮਾਫੀਆ ਪੰਜਾਬ ਦੇ ਸ਼ੁਰੂ ਹੋਇਆ ਸੀਗਾ ਕਿਦੋਂ ਦੇ ਪੈਸੇ 540 ਕਰੋੜ ਰੁਪਈਆ ਜਿਹੜਾ ਇਹ ਕੇਸ ਦੇ ਵਿੱਚ ਵਿਜੀਲੈਂਸ ਨੇ ਜਿਹੜਾ ਤੁਹਾਡੇ ਸਾਹਮਣੇ ਉਹ ਤੋਂ ਜਦੋਂ ਫੜਿਆ ਵਿਜੀਠੀਏ ਨੂੰ ਜਿਹੜਾ ਉਹਨਾਂ ਨੇ ਕਿਹਾ ਕਿ 540 ਕਰੋੜ ਰੁਪਈਆ ਦਾ ਲੈਣ ਦੇਣ ਹੋਇਆ ਇੰਨਾ ਪੈਸਾ ਸਰ ਕਿੱਥੋਂ ਆਇਆ ਇਹ ਪੈਸਾ ਨਸ਼ੇ ਦਾ ਸੀਗਾ ਇਹ ਪੈਸਾ ਡਰਗ ਦਾ ਸੀਗਾ ਹੋਰ ਕਿਹੜੀ ਆਮਦਨ ਆਈ ਹੋਰ ਕਿੱਥੋਂ ਇੰਨਾ ਪੈਸਾ ਆ ਗਿਆ ਔਰ ਇਹਨਾ ਲੰਮਾ ਸਮਾਂ ਜੇ ਕਿਤੇ ਟਾਈਮ ਦੇ ਨਾਲ ਕਾਰਵਾਈ ਕੀਤੀ ਹੁੰਦੀ ਤੇ ਪੰਜਾਬ ਦੇ ਮੈਂ ਤੁਹਾਨੂੰ ਪਹਿਲਾਂ ਕਿਹਾ ਕਿੰਨੇ ਮੁੰਡੇ ਕਿੰਨੇ ਨੌਜਵਾਨ ਨਸ਼ਾ ਤੇ ਜਾਣ ਤੋਂ ਵੱਜ ਜਾਣੇ ਸੀਗੇ ਔਰ ਕਿੰਨੇ ਨੌਜਵਾਨ ਜਿਨ੍ਹਾਂ ਦੇ ਮਾਪਿਆਂ ਨੇ ਡਰਦੇ ਆਪਣੇ ਪੁੱਤਾਂ ਨੂੰ ਬਾਹਰਲੇ ਦੇਸ਼ਾਂ ਵਿੱਚ ਭੇਜਤਾ ਇਹਨਾਂ ਦੇ ਕਰਕੇ ਪੰਜਾਬ ਵੀ ਖਾਲੀ ਹੋਇਆ ਪਰਵਾਸ ਹੋਇਆ ਲੋਕਾਂ ਦੇ ਮਨ 'ਚ ਬਹਿ ਗਿਆ ਕਿ ਜਾ ਨਸ਼ੇ ਬੜੇ ਆਪਣੇ ਪੁੱਤਾਂ ਦੀ ਇਹੋ ਬਾਤ ਕੱਢ ਦਿਓ ਸਾਡਾ ਪੰਜਾਬ ਵੀ ਖਾਲੀ ਕਰਾ ਸਾਡੇ ਸ਼ਮਸ਼ਾਨ ਘਾਟ ਜਿਹੜੇ ਰੋਜ਼ ਬਲਦੇ ਸੀਗੇ ਸੋ ਸੋ ਮੈਂ ਇਹ ਗੱਲ ਫਿਰ ਇੱਕ ਦਾ ਕਹਿਣਾ ਚਾਹੁੰਦਾ ਕਿ ਇੱਕ ਨਾ ਇੱਕ ਦਿਨ ਇੱਕ ਨਾ ਇੱਕ ਦਿਨ ਸਾਧ ਅਨਸਾਫ਼ ਜਿਹੜਾ ਉਹ ਮਿਲਦਾ ਹੀ ਮਿਲਦਾ ਲੋਕਾਂ ਨੂੰ ਇੱਕ ਨਾ ਇੱਕ ਦਿਨ ਮਾਵਾਂ ਦੀਆਂ ਹਾਂ ਮਾਵਾਂ ਜਿਹੜੀਆਂ ਹੁੰਦੀਆਂ ਸੀਗੇ ਉਹਨਾਂ ਦੇ ਵਹਿਣ ਉਹਨਾਂ ਦੀਆਂ ਪੁੱਤਾਂ ਦੀਆਂ ਲਾਸ਼ਾਂ ਦੇ ਵਹਿਣ ਜਿਹੜੇ ਆ ਉਹ ਦੰਗਾ ਦੇ ਵਿੱਚ ਉਹ ਉੱਤੇ ਉਹ ਮਾਵਾਂ ਸੱਚੇ ਪਾਤਸ਼ਾਹ ਬੈਠਾ ਕੋਟ ਕਿਚਲੀਆਂ ਬੈਠੀਆਂ ਇਸ ਕਰਕੇ ਅੱਜ ਜਿਹੜਾ ਫੈਸਲਾ ਆ ਜਿਹੜਾ ਇੰਨਾ ਕੁ ਬਚਿਆ ਅਕਾਲੀ ਦਲ ਐ ਥੋੜਾ ਜਿਹਾ ਇਹ ਪੋਤਾ ਦੀਗਾ ਥੋੜਾ ਜਿਹਾ ਬਚਿਆ ਅਕਾਲੀ ਦਲ ਦੇਣਾ ਉਹਨੂੰ ਅੱਜ ਇਹ ਬਹੁਤ ਵੱਡਾ ਝਟਕਾ ਜਿਹੜਾ ਲੱਗਾ ਔਰ ਉਹਨਾਂ ਦੀ ਇਸ ਗੱਲ ਦੇ ਵਿੱਚ ਕੋਈ ਸਚਾਈ ਨਹੀਂ ਕਿ ਸਦਾ ਭਗਵੰਤ ਸਿੰਘ ਮਾਨ ਦੀ ਸਰਕਾਰ ਕਿਤੇ ਕੋਈ ਧੱਕਾ ਕਰਦੀ ਕਿਤੇ ਕੋਈ ਧੱਕਾ ਦੀ ਕੋਈ ਕਿਤੇ ਕੋਈ ਧੱਕਾ ਦੀ ਡਰਾਮਾ ਬਾਜੀ ਬੰਦੇ ਹੈ ਦੀ ਬੰਦੇ ਖਿਲਾਰ ਨਹੀਂ ਆਂਦੀ ਜਿੱਥੇ ਧੱਕਾ ਦੱਸੋ ਉੱਥੇ ਇਹ ਆ ਜਾਂਦੇ ਆ ਕੌਣ ਧੱਕਾ ਕਰਦਾ ਕੋਈ ਦੀ ਧੱਕਾ ਕਰ ਸਕਦਾ ਬੰਦੇ ਦੀ ਹੈਗੇ ਜਾ ਉਧਰ ਜਾਦਾ ਪਾਈ ਜਾਂਦੇ ਆਪਣੇ ਬੰਦੇ ਲਿਆਉਣ ਪੇਪਰ ਦਾ ਸੀ ਸਿੰਘ ਬਾਦਲ ਦੇ ਇੱਕ ਵੀਡੀਓ ਵਾਇਰਲ ਕੀਤੀ ਜਾ ਰਹੀ ਹੈਗੀ ਐਸਐਸਪੀ ਪਟਿਆਲਾ ਬਰੂ ਸ਼ਰਮਾ ਦੀ ਉਹ ਸਾਹਿਬ ਕਹਿੰਦੇ ਕਿ ਕਾਰਗੀਆਂ ਦੇ ਰੱਦ ਕਰ ਦੋ ਸਾਡਾ ਪਤਾ ਨਹੀਂ ਕਿਹੜੀ ਵੀਡੀਓ ਕਿੱਥੋਂ ਲੈ ਆਉਂਦੇ ਆ ਸੁਖਬੀਰ ਬਾਦਲ ਤੁਹਾਡੀ ਜੋ ਆਪਣੇ ਰਾਜ ਚ ਕਰਦੇ ਦੇ ਤੁਹਾਨੂੰ ਪਤਾ ਸੁਖਬੀਰ ਬਾਦਲ ਦੇ ਰਾਜਚਾ ਜਿਹੜਾ ਕੈਪਟਨ ਮਨਿੰਦਰ ਜਿਹੜਾ ਕਿਹਾ ਕਿ ਇਹਦੇ ਨਾਲ ਸਮਝੌਤਾ ਕਰੋ ਕੈਪਟਨ ਮਨਿੰਦਰ ਵੀ ਆਪਣੀ ਵੋਟ ਕਰਤੀ ਉਹ ਵੋਟ ਦੀ ਪਾਉਂ ਦਿੱਤੀ ਪਟਿਆਲੇ ਇਹ ਲੋਕ ਆਪੇ ਕੰਮ ਕਰਦੇ ਨੇ ਸਾਡੇ ਤੇ ਉਦਾਂ ਹੀ ਦੋਸ਼ ਲਾਈ ਜਾਂਦੇ ਜਾਂ ਤਾਂ ਅਸੀਂ ਤੇ ਕਹਿੰਦੇ ਵੋਟਾਂ ਲੋਕ ਲੜਨ ਆਪਣੇ ਪੇਪਰ ਦਾ ਕਾਹਵੇਂ ਆਰਾਮ ਨਾਲ ਇਲੈਕਸ਼ਨ ਹੋਵੇ ਅਮਨ ਚੈਨ ਨਾਲ ਇਲੈਕਸ਼ਨ ਹੋਵੇ ਕਿਸੇ ਨੂੰ ਇਲੈਕਸ਼ਨ ਲੜਤੋਂ ਨਾ ਪਹਿਲਾਂ ਢੱਕਿਆ ਨਾ ਸਾਡੀ ਸਰਕਾਰ ਹੋਣੀ ਢੱਕਦੀ ਆ ਹਰ ਬੰਦੇ ਨੂੰ ਡੈਮੋਕ੍ਰੇਸੀ ਆਪਣੀ ਇਲੈਕਸ਼ਨ ਜਾ ਕੇ ਪੇਪਰ ਦਾ ਚੰਦਾ ਦੱਲੋ ਸਾਡੀ ਜਲ ਵੱਲੋਂ ਕਿਹਾ ਜਾ ਰਿਹਾ ਸੀ ਕਿ ਜਿਹੜਾ ਬਿਕਰ ਮਜੀਠੀ ਦੇ ਪਰਚਾ ਸਿਆਸੀ ਬਦਲਾਖੋਰੀ ਹੈ ਕਿਉਂਕਿ ਜਿਸ ਵੇਲੇ ਇਹ ਮਾਮਲਾ ਦਰਜ ਹੋਇਆ ਸੀ ਮੈਂ ਤੁਹਾਨੂੰ ਕਹਿੰਦਾ ਕਿ ਮਾਨਜੋਗ ਹਾਈ ਕੋਰਟ ਨੇ ਇਹ ਚੀਜ਼ ਜਿਹੜੀ ਉਹਨਾਂ ਦੀ ਸੱਦ ਕਰਤੀ ਕਿ ਸਿਆਸੀ ਬਦਲਾ ਹਾਈ ਕੋਰਟ ਨੇ ਦੇ ਨਾਲ ਕਮੈਂਟ ਕੀਤੇ ਆ ਇਹ ਜਿਹੜੇ ਸਬੂਤ ਦਿੱਤੇ ਆ ਵਿਜੀਲੈਂਸ ਨੇ ਉਹ ਬਹੁਤ ਗੰਭੀਰ ਆ ਉਹਨਾਂ ਦੇ ਨਾਲ ਕਿ ਆ ਕਿ ਸਬੂਤ ਬਹੁਤ ਗੰਭੀਰ ਆ ਇਹਦਾ ਮਤਲਬ ਕਿ ਪੱਥੇ ਦੇ ਵਿੱਚ ਜੋ ਕੁਝ ਵਿਜੀਲੈਂਸ ਨੇ ਲਾਇਆ ਉਹ ਬਿਲਕੁਲ ਸੱਚ ਆ 540 ਕਰੋੜ ਦਾ ਜਿਹੜਾ ਲੈਣ-ਦੇਣ ਜਿਹੜਾ ਹੋਇਆ ਉਹ ਕੋਈ ਉਦਾਂ ਨਹੀਂ ਹੈ ਬਿਨਾਂ ਕਿਸੇ ਗੱਲ ਤੋਂ ਨਹੀਂ ਹੈ ਅੱਛਾ ਤੁਹਾਨੂੰ ਨਾ ਪੁਰਾਣੀ ਸਰਕਾਰਾਂ ਕਿਉਂ ਚੁੱਪੜੀਆਂ ਆਖੇ ਵਿਜੀ ਇਹਨਾਂ ਅੱਜ ਦਾ ਇੱਕ ਦਿਨ ਤੇ ਹੋਇਆ ਨਹੀਂ ਕਿੰਨਾ ਥਾਣਾ ਜੁਆ ਨਹੀਂ ਮੈਂ ਤਾਂ ਸਾਰ ਤੁਹਾਨੂੰ ਕਿਹਾ ਕਿ ਪਹਿਲੇ ਤੇ ਬਾਦਲ ਸਾਹਿਬ ਉਹਨਾਂ ਨੇ ਕੀਤਾ ਕੋਈ ਨਹੀਂ ਅਤੇ ਇਸਤੇ ਦਾਦੀ ਸੀਗੀ ਜਿਹੜੇ ਦੂਜੇ ਇਸ ਨਾਂ ਤੇ ਵੋਟਾਂ ਲੈ ਕੇ ਆਈ ਜਿਹੜੇ ਗੁਟਕਾ ਸਾਫ ਫੜ ਕੇ ਕਹਿੰਦੇ ਹੁਣ ਕਹਿੰਦੇ ਅਸੀਂ ਕਿਹਾ ਲੱਕ ਤੋੜ ਦਿਆਂਗੇ ਉਹ ਲੱਕ ਹੀ ਤੋੜ ਦਿੰਦੇ ਉਹ ਪਿਓ ਦੇ ਪੁੱਤੋ ਤੁਹਾਡੇ ਕੋਲੋਂ ਲੱਤ ਟੁੱਟੀ ਦਾ ਪੈਰ ਟੁੱਟਾ ਦਾ ਬਾਹਰ ਟੁੱਟੀ ਦਾ ਗੁੱਟ ਟੁੱਟਾ ਤੁਹਾਡੇ ਕੋਲ ਕੋ ਟੁੱਟਾ ਹੀ ਦੀ ਉਲਟਾ ਤੁਸੀਂ ਦੇ ਚਾਚੇ ਭਤੀਜੇ ਦੀ ਸਰਕਾਰ ਬਣ ਗਈ ਉਹਨੋਂ ਕਹਿੰਦੇ ਵੀ ਇਹ ਕਿੱਥੇ ਹੋਣਾ ਚਾਹੁੰਦੇ ਆ ਕਿਉਂਕਿ ਉਹ ਲੱਕ ਤੋੜਨ ਵਾਲਿਆਂ ਦਾ ਹੀ ਬਿਆਨ ਆ ਦੀ ਇਕੱਠੇ ਹੋ ਜਾਈਏ ਮੈਂ ਕਿਹਾ ਜੀ ਉਹ ਤਾਂ ਕਦੇ ਇਕੱਠੇ ਹੋ ਕੇ ਪੰਜਾਬ ਦੇ ਲੋਕਾਂ ਦੇ ਗਰੋਂ ਲਾਹ ਦਣ ਪਹਿਲਾਂ ਹੀ ਲੋਕਾਂ ਨੇ ਲਾਏ ਆ ਹੋਰ ਵੀ ਲਾਹ ਦਣਗੇ ਮੈਂ ਤੁਹਾਨੂੰ ਅੱਥੇ ਹੋਣ ਚਾਹੇ ਨਾ ਹੋਣ ਸਦਾਬ ਹੋ ਚੁੱਕਾ ਕੰਮ ਤੇ 21 ਸਮਝੋ ਕਿ ਜਿਹੜੇ ਹੋਰ ਵੀ ਇੱਦਾਂ ਡਰਗ ਦਾ ਕੰਮ ਕਰਦੇ ਉਹਨਾਂ ਨੂੰ ਕੀ ਸੁਨੇਹਾ ਦਰੋ ਉਹਨਾਂ ਨੂੰ ਸੁਨੇਹਾ ਕਿ ਜੇਲਾ ਬੜੀਆਂ ਉਹਨਾਂ ਵਾਸਤੇ ਜਿਹੜਾ ਵੀ ਬੰਦਾ ਡਰਗ ਦਾ ਕੰਮ ਕਰੂਗਾ ਜਿਹੜਾ ਵੀ ਬੰਦਾ ਲੋਕਾਂ ਦੇ ਪੁੱਤਾਂ ਨੂੰ ਨਸ਼ੇ ਤੇ ਲਾਊਗਾ ਸਦਾਬ ਭਗਵੰਤ ਸਿੰਘ ਮਾਨ ਦੀ ਸਰਕਾਰ ਜਿਹੜੀ ਆ ਉਹਨਾਂ ਨੂੰ ਜੇਲਾ ਦੇ ਵਿੱਚ ਭੇਜੂਗੀ ਸਲਾਖਾਂ ਦੇ ਪਿੱਛੇ ਭੇਜੂਗੀ ਉਹ ਜੇਲਾ ਇਸੇ ਕਰਕੇ